ਪਹਿਲਾਂ ਤਾਂ ਮੈਂ ਇਸ ਸਟੇਜ ਤੋਂ ਤੁਹਾਡੀ ਸੰਗਤ ਦੀ ਹਾਜ਼ਰੀ 'ਚ ਗੁਰੂ ਪਾਸ ਤੇ ਬੇਨਤੀ ਕਰਦਾ ਹੋਇਆ ਤੇ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਬੇਨਤੀ ਕਰਦਾ ਕਿ ਆਓ, ਕੀ ਲੜਾਈ ਅੱਜ ਆਪਾਂ ਆਪਸ ਵਿੱਚ ਲੜਨੀ ਹੈ? ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਨੇ, ਇੱਕ ਦੂਜੇ ਨੂੰ ਨਿੰਦਣਾ। ਯਾਦ ਕਰੋ ਸਿੱਖ ਇਤਿਹਾਸ ਨੂੰ, ਬਬਰ ਲੜਦੇ ਹੁੰਦੇ ਸੀ, ਅਕਾਲੀ ਦਲ ਲੜਦਾ ਹੁੰਦਾ ਸੀ। ਬਬਰ ਗਦਾਰਾਂ ਨੂੰ ਮਾਰਦੇ ਸੀ, ਅਕਾਲੀ ਦਲ ਅੱਗੇ ਹੋ ਕੇ ਲੜਦਾ ਸੀ। ਮਹਾਤਮਾ ਗਾਂਧੀ ਲੜਦਾ ਸੀ, ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਪਰ ਕਿਸੇ ਕਾਂਗਰਸੀ ਨੂੰ ਨਹੀਂ ਮਾਰਿਆ, ਅੰਗਰੇਜ਼ ਨਾਲ ਲੜਦਾ ਸੀ। ਅੱਜ ਲੜਾਈ ਤੁਹਾਡੀ ਕਿਹਦੇ ਨਾਲ ਹੈ? ਮੈਂ ਉਹ ਜਿਹੜੀਆਂ ਸ਼ਕਤੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਤੋਪਾਂ ਦੇ ਮੂੰਹ ਇੱਧਰ ਖੋਲੀ ਬੈਠੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ 'ਚ ਤਾਕਤ ਹੈ, ਲੜਾਈ ਦਿੱਲੀ ਨਾਲ ਲੜੋ, ਲੜਾਈ ਜੋ Punjab ਉਜਾੜਦਾ ਉਹਦੇ ਨਾਲ ਲੜੋ। ਲੜਾਈ ਉਹ ਕਾਂਗਰਸ ਜਿਹੜੀ ਝੂਠ ਮਾਰ ਕੇ ਇੱਥੇ ਸਹੁੰ ਖਾ ਕੇ ਅਮਰਿੰਦਰ ਸਿੰਘ ਨੇ ਸਾਰੇ ਝੂਠ ਬੋਲਿਆ, ਉਹਨਾਂ ਝੂਠਿਆਂ ਨਾਲ ਲੜੋ। ਲੜਾਈ ਆਪ ਵਾਲੇ ਬੇਈਮਾਨਾਂ ਨਾਲ ਲੜੋ, ਜਿਨ੍ਹਾਂ ਨੇ ਗਰੰਟੀਆਂ ਦੇ ਕੇ ਸਾਰੇ ਝੂਠ ਬੋਲੇ, ਨਿਕਲਿਆ ਕੱਖ ਵੀ ਹੈ ਨਹੀਂ। ਲੜਾਈ ਉਹਨਾਂ ਨਾਲ ਲੜੋ ਜਿਨ੍ਹਾਂ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਜੋ ਗੁਰਪੁਰਬ ਮਨਾਉਂਦੇ ਆ, ਇੱਕ ਹਜ਼ਾਰ ਗੋਲੀ ਗੁਰੂ ਨਾਨਕ ਦੇਵ ਦੇ ਨਾਲ ਇੱਕ ਦੋ ਕਰਮਾਂ ਤੇ ਜਿਹੜਾ ਗੁਰਦੁਆਰਾ ਸੀ ਦੋ ਫਰਲਾਂਗ ਤੇ, ਉੱਥੇ ਚਲਾਈਆਂ। ਅੱਜ ਸਾਰਾ Punjab ਸੁੱਤਾ ਪਿਆ। ਅੱਜ ਉਹ ਲੋਕ ਸੁੱਤੇ ਪਏ ਨੇ ਜਿਹੜੇ ਅਕਾਲੀ ਦਲ ਨੂੰ ਗਾਲਾਂ ਕੱਢਦੇ ਨੇ। ਅੱਜ ਉਹ ਲੋਕ ਕਿੱਥੇ ਨੇ? ਕਿੱਧਰ ਜਾ ਕੇ ਲੁੱਕ ਗਏ ਨੇ ਅੱਜ ਉਹ ਲੋਕ? ਅੱਜ ਉਹ ਕਿੱਧਰ ਗਏ ਮਹਾਂਪੁਰਸ਼? ਜਦੋਂ ਅੰਮ੍ਰਿਤਸਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕੀਤਾ, ਯਾਦ ਹੈ? ਉਹ ਬੰਦਾ ਜਦੋਂ ਮਾਰ ਦਿੱਤਾ, ਅਕਾਲੀ ਦਲ ਨੇ ਕਿਹਾ ਦੱਸੋ ਕੌਣ ਸੀ, ਪੜਤਾਲ ਕਰੋ। ਕਿਸੇ ਨੂੰ ਸੁਰਤ ਹੈ? ਬੋਲਦਾ ਕੋਈ? ਕਿੱਧਰ ਗਏ ਉਹ ਲੋਕ? ਕਿੱਧਰ ਗਿਆ? ਮੋਰਿੰਡੇ ਜਾ ਕੇ ਬੇਅਦਬੀਆਂ ਹੋਈਆਂ, ਅੱਜ ਤੱਕ ਹੋਈ ਜਾ ਰਹੀਆਂ ਨੇ, ਕੋਈ ਪੁੱਛਦਾ? ਆ ਕਾਂਗਰਸ ਵਾਲਿਆਂ ਦਾ ਐਮਐਲਏ ਕੈਦ ਹੋ ਗਿਆ, ਜੋ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਸੀ, ਉਹਦੇ ਚ ਅੱਸੀ ਲੱਖ ਰੁਪਈਆ ਦੇ ਕੇ ਉਹ ਬੰਦਾ ਭੇਜਿਆ, ਉਹ ਬੰਦਾ ਫੜਿਆ ਗਿਆ, ਉਹ ਮੰਨ ਗਿਆ ਕਿ ਮੈਨੂੰ ਅੱਸੀ ਲੱਖ ਰੁਪਈਆ ਆਇਆ। ਕਿਹਨੇ ਭੇਜਿਆ? ਜਾਦਵ ਐਮਐਲਏ ਨੇ ਭੇਜਿਆ ਤੇ ਢਾਈ ਸਾਲ ਕੈਦ ਹੋ ਗਈ। ਕੋਈ ਪੁੱਛਦਾ ਕਿ ਆਪ ਵਾਲਿਆਂ ਨੇ ਕੀ ਕੀਤਾ? ਇਹ ਉਹ ਲੋਕ ਆ ਜਿਹੜੇ Punjab ਨੂੰ ਬਰਬਾਦ ਕਰਨ ਵਾਲੇ ਆ।